ਅੱਜ ਆਪਾਂ ਕਿਹੜੀ ਗੇਮ ਖੇਡਾਂਗੇ? ਕਿਹੜੀ? ਠੀਕ ਹੈ, ਸਾਰੇ ਇੱਕ ਦੂਜੇ ਦੇ ਕਾਰਡ ਦੇਖ ਲਓ। ਤੁਸੀਂ ਸਾਰੇ ਜਣੇ ਦੇਖ ਲਿਆ ਨਾ ਵੀ ਕਿਹੜਾ ਕਿਹੜੀ ਸੰਖਿਆ ਜਾਂ ਕਿਹੜਾ ਅੰਕ ਕਿਸ ਕਿਸ ਬੱਚੇ ਕੋਲ ਹੈਗਾ? ਠੀਕ ਹੈ। ਹੁਣ ਸਭ ਤੋਂ ਸਾਰਿਆਂ ਤੋਂ ਛੋਟਾ ਅੰਕ ਕਿਹੜੇ ਬੱਚੇ ਕੋਲ ਹੈਗਾ ਹੈ?
ਮਨਵਿੰਦਰ ਕੋਲੇ ਜੀ।
ਕਿੰਦੇ ਕੋਲ ਹੈਗਾ ਹੈ?
ਮਨਵਿੰਦਰ ਕੋਲੇ।
ਹਾਂਜੀ, ਮਨਵਿੰਦਰ ਖੜੇਗਾ ਸਭ ਤੋਂ ਪਹਿਲਾਂ ਇੱਥੇ। ਫਿਰ ਮਨਵਿੰਦਰ ਤੋਂ ਬਾਅਦ?
ਮਨਕੀਰਤ ਜੀ।
ਮਨਕੀਰਤ ਕੋਲ ਕਿੰਨੀ ਸੰਖਿਆ ਹੈਗੀ ਬੇਟਾ?
ਇੱਕ ਜੀ।
ਹਾਂਜੀ, ਜ਼ੀਰੋ ਤੋਂ ਬਾਅਦ ਕੀ ਆਊਗਾ?
ਇੱਕ ਜੀ।
ਚਲੋ ਮਨਕੀਰਤ ਬੇਟਾ ਆ ਜਾਓ। ਅੱਛਾ, ਮਨਕੀਰਤ ਤੋਂ ਬਾਅਦ ਮਨਕੀਰਤ ਕੋਲ ਇੱਕ ਸੰਖਿਆ ਹੈ, ਫਿਰ ਉਸ ਤੋਂ ਬਾਅਦ ਕੌਣ ਖੜੇਗਾ?
ਚਾਰ ਜੀ।
ਚਾਰ। ਚਾਰ ਕਿੰਦੇ ਕੋਲ ਸੰਖਿਆ ਹੈਗੀ ਹੈ? ਆਸ਼ਮੀਤ ਕੋਲ। ਕਿਉਂ ਚਾਰ ਖੜਿਆ? ਕਿਉਂਕਿ ਉਹਦੇ ਕੋਲ ਪਹਿਲਾਂ ਇੱਕ ਸੀ, ਇੱਕ ਤੋਂ ਬਾਅਦ ਦੋ ਤਿੰਨ ਆਪਣੇ ਕੋਲ ਸਕਿੱਪ ਹੈਗਾ ਤੇ ਚਾਰ ਨੰਬਰ ਵਾਲਾ ਬੱਚਾ ਇੱਥੇ ਮਗਰ ਖੜੇਗਾ। ਚਲੋ ਬੇਟੇ ਆ ਜਾਓ, ਸ਼ਾਬਾਸ਼। ਫਿਰ ਉਸ ਤੋਂ ਬਾਅਦ ਚਾਰ ਤੋਂ ਬਾਅਦ ਕੀ ਆਉਂਦਾ ਬੇਟਾ?
ਪੰਜ ਜੀ।
ਹਾਂਜੀ, ਪੰਜ ਕਿੰਦੇ ਕੋਲ ਹੈਗਾ ਹੈ? ਚਲੋ ਬੇਟੇ ਆ ਜਾਓ, ਸ਼ਾਬਾਸ਼। ਅੱਛਾ ਬੇਟੇ, ਮਨ ਜਰਿੰਦਰਪਾਲ ਕੋਲ ਕਿੰਨੀ ਸੰਖਿਆ ਹੈਗੀ ਸੀ, ਕਿੰਨਾ ਅੰਕ ਸੀ?
ਪੰਜ ਜੀ।
ਪੰਜ ਤੋਂ ਬਾਅਦ ਕੀ ਆਊਗਾ ਜੀ?
ਛੇ ਜੀ।
ਛੇ ਕਿਸ ਬੱਚੇ ਕੋਲ ਹੈਗਾ ਅੰਕ? ਚਲੋ ਬੇਟਾ ਸ਼ਾਬਾਸ਼, ਖੜੋ। ਅੱਗੇ ਛੇ ਤੋਂ ਬਾਅਦ ਕੀ ਆਊਗਾ ਬੇਟੇ?
ਸੱਤ ਜੀ।
ਸੱਤ। ਸੱਤ ਤੋਂ ਸੱਤ ਵਾਲਾ ਬੱਚਾ ਖੜੇ ਉੱਥੇ। ਕਿੰਦੇ ਕੋਲ ਹੈਗਾ? ਸਤਨਾਮ ਕੋਲ। ਹੁਣ ਸੱਤ ਤੋਂ ਬਾਅਦ ਕੀ ਆਊਗਾ ਬੇਟੇ?
ਨੌ ਜੀ।
ਸੱਤ ਤੋਂ ਬਾਅਦ ਨੌ, ਕਿਉਂਕਿ ਅੱਠ ਵਾਲਾ ਬੱਚਾ ਆਪਣੇ ਕੋਲ ਹੈ ਨਹੀਂ। ਨੌ, ਨੌ ਕਿੰਦੇ ਕੋਲ ਹੈ? ਵੰਸ਼। ਵੰਸ਼ ਕੋਲ। ਹੁਣ ਵੰਸ਼ ਤੇ ਤੇਰੇ 'ਚ ਵੱਡੀ ਸੰਖਿਆ ਕਿੰਦੇ ਕੋਲ ਹੈਗੀ ਹੈ?
ਮੇਰੇ ਕੋਲੇ ਜੀ।
ਹਾਂ, ਠੀਕ ਹੈ, ਤੇਰੇ ਕੋਲ ਤੇਰਾਂ ਹੈ, ਉਹਦੇ ਕੋਲ ਨੌ ਹੈ, ਕਿਉਂਕਿ ਤੇਰਾਂ ਫਿਰ ਵੱਡੀ ਸੰਖਿਆ ਹੈ। ਅੱਛਾ ਚੱਲ ਵੰਸ਼ ਬੇਟਾ ਖੜ, ਤੇ ਲਾਸਟ ਤੇ ਤੂੰ ਰਹਿ ਗਿਆ। ਠੀਕ ਹੈ, ਤੁਸੀਂ ਖੜੋ ਬੇਟਾ, ਸ਼ਾਬਾਸ਼ ਅਨਮੋਲ। ਹੁਣ ਦੇਖੋ ਬੇਟੇ, ਆਪਣੇ ਕੋਲ ਕਿਵੇਂ ਵੱਧਦੇ ਕ੍ਰਮ ਕਿਵੇਂ ਬਣ ਗਏ ਨੇ। ਪਹਿਲਾਂ ਮਨਵਿੰਦਰ ਕੋਲ ਕੀ ਹੈਗਾ ਸੀ? ਜ਼ੀਰੋ। ਫਿਰ ਮਨਕੀਰਤ ਕੋਲ, ਫਿਰ ਆਸ਼ਮੀਤ ਕੌਰ ਬੇਟਾ ਚਾਰ, ਜਰਿੰਦਰਪਾਲ ਕੋਲ ਪੰਜ ਤੇ ਸਿਮਰ ਕੋਲ ਤੇ ਸਤਨਾਮ ਕੋਲ ਤੇ ਆਪਣਾ ਵੰਸ਼ ਕੋਲ ਨੌ ਜੀ, ਤੇ ਲਾਸਟ ਅਨਮੋਲ ਕੋਲ ਤੇਰਾਂ। ਸ਼ਾਬਾਸ਼ ਬੇਟੇ।